Sat Sahib. ਸ਼੍ਰੀ ਸ਼੍ਰੀ ਪਰਮ ਪੁਰਸ਼ ਸਵਰੂਪ ਬੰਦੀ ਛੋੜ ਸਾਹਿਬ ਸ੍ਰੀ ਕਬੀਰ ਸਾਹਿਬ ਜੀ ਕੀ ਜੈ। ਪਰਮ ਯੋਗ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਨੇ ਪਿਛਲੇ ਚੌਂ ਸਤਸੰਗਾਂ ਦੇ ਅੰਦਰ ਪੰਜਾਂ ਮੁਦਰਾ ਦਾ ਜੋਤੀ ਨਿਰੰਜਨ, ਓੰਕਾਰ, ਰਾਰਿੰਕਾਰ, ਸੋਹੰਗ ਤੱਕ ਦਾ ਵਿਗਿਆਨ ਕਰ ਚੁੱਕਾ ਹਾਂ। ਅੱਜ ਮੈਂ ਪੰਜਵੀਂ ਮੁਦਰਾ ਦਾ ਜ਼ਿਕਰ ਕਰ ਰਿਹਾ ਹਾਂ। ਅੱਜ ਤੋਂ 200 ਸਾਲ ਪਹਿਲਾਂ ਇਹ ਪੰਜ ਮੁਦਰਾ ਚੋਰੀ ਕਰਕੇ ਆਗਰਾ, ਦਿੱਲੀ, ਨਾਲਾਗੜ੍ਹ, ਸਿਰਸਾ, ਬੰਬਈ, ਸਹਾਰਨਪੁਰ, ਫਿਰੋਜ਼ਪੁਰ, ਤਰਨਤਾਰਨ, ਸੈਦਪੁਰ, ਬਿਆਸ, ਪਠਾਨਕੋਟ ਅਤੇ ਬੱਲਾ ਰਾਪੁਰ, ਜਲੰਧਰ ਵਿਖੇ ਔਰ 45 ਥਾਵਾਂ ਤੇ ਆਸ਼ਰਮ ਖੋਲ੍ਹ ਕੇ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਪੰਜਾਂ ਮੁਦਰਾ ਦਾ ਪ੍ਰਚਾਰ ਕਰ ਰਿਹਾ ਹੈ। ਇਹ ਨਾਮ ਦਾਸ ਨੇ ਅਰਜ਼ ਕੀਤਾ ਸੀ, ਸਤਪੁਰਸ਼ ਨੇ ਕਾਲ ਪੁਰਸ਼ ਨੂੰ ਇਹ ਨਾਮ ਦਿੱਤਾ ਸੀ। ਪਿਰਥਨ ਪੂਰਨ ਪੁਰਸ਼ ਪ੍ਰਾਤਨ ਪੰਜ ਸ਼ਬਦ ਉਚਾਰਾ। ਇਹ ਪੰਜਾਂ ਸ਼ਬਦਾਂ ਦਾ ਉਚਾਰ ਕਾਲ ਪੁਰਸ਼ ਨੂੰ ਕੀਤਾ। ਪੜ੍ਹੇ ਲਿਖੇ ਵੱਡੇ ਵੱਡੇ ਵਿਦਵਾਨ, ਡੀਸੀ, ਜੱਜ, ਵਕੀਲ, ਆਈਪੀਐਸ, ਵਜ਼ੀਰ, ਰਾਜੇ, ਧਨਾਢ, ਅਮੀਰ, ਕਾਲ ਨਿਰੰਜਨ ਨੇ ਆਪਣੇ ਜਾਲ ਵਿੱਚ ਬੁਰੀ ਤਰ੍ਹਾਂ ਫਸਾ ਕੇ ਰੱਖਿਆ। ਸੰਸਾਰ ਦੀਆਂ ਵਸਤਾਂ ਇਹਨਾਂ ਪੰਜਾਂ ਸ਼ਬਦਾਂ ਨਾਲ ਮਿਲ ਜਾਣਗੀਆਂ, ਪਰੰਤੂ ਮੁਕਤੀ ਨਹੀਂ ਹੋਵੇਗੀ। ਬਹੁਤ ਵਾਰ ਅਰਜ਼ ਕੀਤਾ ਹੈ ਕਿ 1/9 ਹਿੱਸਾ ਪੂਰੀ ਪ੍ਰਕਿਰਤੀ ਦਾ, ਪੂਰੀ ਸ੍ਰਿਸ਼ਟੀ ਦਾ ਵੰਡ ਹੋ ਚੁੱਕੀ ਹੈ। 90 ਰੂਹਾਂ ਨਿਰੰਜਨ ਦੀ ਭਗਤੀ ਕਰਨਗੀਆਂ, 10 ਰੂਹਾਂ ਦਿਆਲ ਦੀ ਭਗਤੀ ਕਰਨਗੀਆਂ। ਇਹ ਅਨੁਰਾਗ ਸਾਗਰ ਦੇ ਅੰਦਰ ਕਬੀਰ ਸਾਹਿਬ ਨੇ ਜ਼ਿਕਰ ਕੀਤਾ ਹੈ, ਪੜ੍ਹ ਲੈਣਾ ਚਾਹੀਦਾ। ਇਹ ਪੰਜ ਮੁਦਰਾ ਦੇ ਸ਼ਬਦ ਪੂਨਾ ਸਤਾਰਾ ਦੀ ਗੱਦੀ ਬਾਜੀ ਰਾਏ ਹੋਲਕਰ ਦੇ ਚਚੇਰੇ ਭਰਾ ਭਾਈ ਤੁਲਸੀ ਸਾਹਿਬ ਜੀ ਹਾਸਵਾਂ ਦੇ ਰਾਹੀਂ ਪੰਡਿਤ ਗੁਰਧਾਰੀ ਲਾਲ ਦੇ ਕੋਲ ਇਹ ਸ਼ਬਦ ਸਨ। ਉਹ ਆਗਰੇ ਪੰਨਾ ਗਲੀ ਆਉਂਦੇ ਸਨ। ਉੱਥੇ ਇਹਨਾਂ ਸ਼ਬਦਾਂ ਦਾ ਵਿਚਾਰ ਵਟਾਂਦਰਾ ਹੋਇਆ ਵੀ ਚੋਰੀ ਹੋ ਗਈ। ਆਹ ਪੰਜਵੀਂ ਮੁਦਰਾ ਦਾ ਵਿਖਿਆਨ ਹੈ। ਸ਼ਕਤੀ ਸ਼ਬਦ ਧਿਆਨ ਉਨ ਮੁੰਦਰਾ, ਬਸੇ ਆਕਾਸ਼ ਸਨੇਹੀ।
ਝਿਲਮਿਲ ਝਿਲਮਿਲ ਜੋਤ ਦਿਖਾਵੇ, ਜਾਣੇ ਜਨਕ ਵਿਦੇਹੀ। ਸਤਨਾਮ ਸ਼ਬਦ ਨਹੀਂ ਹੈ, ਸ਼ਕਤੀ ਸ਼ਬਦ। ਸ਼ਕਤੀ ਸ਼ਬਦ, ਧਿਆਨ, ਉਹਨਾਂ ਮੁਦਰਾ। ਆਕਾਸ਼ ਦੇ ਵਿੱਚ ਧਿਆਨ ਲਗਾਉਣਾ ਹੈ, ਝਿਲਮਿਲ ਝਿਲਮਿਲ ਜੋਤ ਦਿਖਾਈ ਦੇਗੀ। ਰਾਜਾ ਜਨਕ ਨੇ ਇਸ ਮੁਦਰਾ ਦਾ ਸੇਵਨ ਕੀਤਾ, ਉਹ ਵਿਦੇਹ ਹੋ ਗਿਆ। ਸਤਨਾਮ ਸ਼ਕਤੀ ਸ਼ਬਦ ਹੈ, ਸਤਨਾਮ ਨਹੀਂ, ਸ਼ਕਤੀ ਸ਼ਬਦ। ਧਿਆਨ ਆਕਾਸ਼ ਮੰਡਲ ਵਿੱਚ ਕਰਨਾ ਹੈ। ਇਸ ਰਾਹੀਂ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਆ ਜਾਂਦੀਆਂ ਨੇ ਤੇ ਰਾਜਾ ਜਨਕ ਵਿਦੇਹ ਹੋ ਗਿਆ ਸੀ। ਪਾਂਚ ਹੈ ਸ਼ਬਦ, ਪਾਂਚ ਹੈ ਮੁਦਰਾ, ਸੋ ਨਿਸ਼ਚੈ ਕਰ ਜਾਣਾ। ਐ ਜੀ ਕਬੀਰ ਸਾਹਿਬ ਜੀ ਫਰਮਾ ਰਹੇ ਨੇ ਬੰਦੀ ਛੋੜ, ਇਹਨਾਂ ਪੰਜਾਂ ਸ਼ਬਦਾਂ ਨੂੰ, ਪੰਜਾਂ ਮੁਦਰਾ ਨੂੰ ਆਪਨੇ ਸੱਚ ਕਰਕੇ ਜਾਣ ਲਿਆ, ਇਹ ਤੇ ਨਿਸ਼ਚਾ ਕਰ ਲਿਆ। ਆਗੇ, ਇਸ ਤੋਂ ਅੱਗੇ ਪੰਜ ਸ਼ਬਦ, ਇਹ ਸ਼ਬਦ ਬ੍ਰਹਮ ਸਰੂਪਾ, ਇਸਕੇ ਆਗੇ ਨਾਮ ਅਨੂਪਾ, ਜੋ ਨਾਮ ਮੁਕਤੀ ਦੇਣੇ ਵਾਲਾ ਹੈ, ਓਮ ਸੋਮ ਇਸ ਤੋਂ ਅੱਗੇ ਹੈ। ਆਗੇ ਪੂਰਨ ਪੁਰਸ਼ ਪੁਰਾਤਨ, ਤਿਸ ਕੀ ਖਬਰ ਨ ਜਾਣਾ। ਨੌ ਨਾਥ 84 ਸਿੱਧ ਲੋ, ਪੰਜ ਸ਼ਬਦ ਮੇ ਅਟਕੇ। ਮੁਦਰਾ ਸਾਧ ਰਹੇ ਘਟ ਭੀਤਰ, ਫਿਰ ਔਧੇ ਮੂੰਹ ਲਟਕੇ। ਮਹਾਰਾਜ ਜੀ ਕਹਿੰਦੇ ਨੇ, ਨੌ ਨਾਥ 84 ਸਿੱਧ, 33 ਕਰੋੜ ਦੇਵਤਾ, ਨੌ ਗੁਰੂ ਗਰਦ, 10 ਕਰੋੜ ਸ਼ੰਭੂ, ਇਹਨਾਂ ਨੇ ਇਹਨਾਂ ਪੰਜਾਂ ਸ਼ਬਦਾਂ ਦਾ, ਪੰਜਾਂ ਮੁਦਰਾਂ ਦਾ ਸਾਰਿਆਂ ਦੇਵੀ ਦੇਵਤੇ ਸੇਵਨ ਕੀਤਾ। ਉਪਰੋਕਤ ਨਾਮ, ਪੰਜ ਸ਼ਬਦ, ਇਹ ਸਾਰੇ ਨੇ ਸਿਮਰੇ, ਲੇਕਿਨ 84 ਵਿੱਚੋਂ ਛੁਟਕਾਰਾ ਨਹੀਂ ਹੋਵੇਗਾ। ਪਾਂਚ ਹੈ ਸ਼ਬਦ, ਪਾਂਚ ਹੈ ਮੁਦਰਾ, ਲੋਕ ਦੀਪ ਜਮ ਜਾਲਾ। ਐ ਪ੍ਰਾਨੀ, ਇਹ ਪੰਜ ਸ਼ਬਦ ਯਮਾਂ ਦੇ ਹਨ। ਇਹਨਾਂ ਦਾ ਸੇਵਨ ਕਰਕੇ ਆਪ ਜਮਾਂ ਦੇ ਕੋਲ ਜਾਵੋਗੇ। ਪਰਮ ਪੁਰਸ਼ ਕਰ ਅਦਰ ਜਹਾਂ ਲੋ, ਬੂਝ ਬਿਨ ਸਭ ਕਾਲਾ। ਪੰਜਾਂ ਮੁਦਰਾ ਦਾ ਸਿਮਰਨ ਤੇ ਕੀਤਾ ਜੀਵ ਨੇ, ਪਰ ਨਿਅਕਸ਼ਰ ਨਾਮ ਨੂੰ ਨਹੀਂ ਜਾਣਿਆ, ਪਰਮ ਪੁਰਸ਼ ਨੂੰ ਨਹੀਂ ਜਾਣਿਆ। ਬਿਨਾ ਬੂਝ ਬਿਨਾ ਸਭ ਕਾਲਾ। ਪਰਮ ਪੁਰਸ਼ ਕਰ ਅਦਰ ਜਹਾਂ ਲੋ, ਬੂਝ ਬਿਨ ਸਭ ਕਾਲਾ। ਕਹੇ ਕਬੀਰ ਅਕਸ਼ਰ ਕੇ ਆਗੇ, ਨਹੀਂ ਅਕਸ਼ਰ ਕਾ ਉਜਾਲਾ।
ਮਹਾਰਾਜ ਜੀ ਕਹਿੰਦੇ ਨੇ, ਪੰਜ ਮੁੰਦਰਾਂ ਇਹ ਸਭ ਕਾਲ ਪੁਰਸ਼ ਦੀ ਖੇਡ ਹੈ, ਮਾਇਆ ਹੈ। 21 ਬ੍ਰਹਮੰਡ ਕਾਲ ਕੀ ਮਾਇਆ ਕਾ ਰਾਜ ਹੈ। 21 ਬ੍ਰਹਮੰਡ ਅਕਸ਼ਰ ਹਨ, ਇਸ ਤੋਂ ਆਗੇ ਨਿਅਕਸ਼ਰ ਸਤਪੁਰਸ਼ ਹੈ। ਆਓ, ਕਬੀਰ ਸਾਹਿਬ ਦੀ ਬਾਣੀ ਦੇ ਮੁਤਾਬਕ ਸਵਾਮੀ ਜੀ ਮਹਾਰਾਜ ਸ਼ਿਵਦਿਆਲ ਸਿੰਘ ਜੀ ਮਹਾਰਾਜ ਆਗਰੇ ਵਾਲੇ ਆਪਣੀ ਸਾਰ ਬਚਨ ਦੇ ਵਿੱਚ ਸਤਲੋਕ ਦੀ ਗਿਣਤੀ ਮਿੰਤੀ ਲਿਖਦੇ ਹਨ। ਆਓ, ਇਹ ਪੁਸਤਕ ਸਾਰ ਬਚਨ ਹੈ, ਇਹ ਮਹਾਰਾਜ ਸਵਾਮੀ ਜੀ ਮਹਾਰਾਜ ਨੇ ਲਿਖੀ ਹੈ। ਇਹ ਲਿਖਿਆ ਹੈ ਸਾਰ ਬਚਨ। ਭਗਤ ਜਨੋ, ਧਿਆਨ ਦੇਣਾ, ਇਹਦੇ ਵਿੱਚ 176 ਸਫੇ ਤੇ ਸਤਸੰਗੀ ਜਨ ਜੋ ਪੰਜ ਮੁਦਰਾ ਦਾ ਸੇਵਨ ਕਰਦੇ ਹਨ, ਕੱਢ ਸਕਦੇ ਹਨ। ਇਹਦੇ ਵਿੱਚ ਉਹਨਾਂ ਨੇ ਸਤਲੋਕ ਦੀ ਗਿਣਤੀ ਮਿੰਤੀ ਲਿਖੀ ਹੈ ਤੇ ਆਪ ਪਿਆਰ ਨਾਲ ਸਰਵਣ ਕਰੋ। ਮੈਂ ਪੜ੍ਹਦਾ ਹਾਂ। ਇਹ ਲਿਖਿਆ ਹੈ, ਇਹ ਨੀਚੇ जहाँ जहाँ मैं पढ़ूंगा, आप सुनो। महाराज, नूर ही नूर है, नूर का समुद्र कहो नहीं बनता। ਕਹਿ ਰਹੇ ਨੇ ਮਹਾਰਾਜ, ਨੂਰ ਹੀ ਨੂਰ ਹੈ। ਸਵਾਮੀ ਜੀ ਮਹਾਰਾਜ ਸ਼ਿਵਦਿਆਲ ਜੀ ਆਗਰੇ ਵਾਲੇ ਸਾਰ ਵਚਨ ਵਿੱਚ 176 ਸਫੇ ਤੇ ਲਿਖਦੇ ਹਨ ਕਿ ਵਹਾਂ ਸਤਲੋਕ ਦੇ ਵਿੱਚ ਨੂਰ ਹੀ ਨੂਰ ਹੈ, नूर का समुंदर कहूँ तो भी नहीं बनता। मजब नूर ही नूर है, नूर का समुद्र कहो नहीं बनता। एक पद्म पलंग घेर सतलोक का है। एक पद्म पलंग ਘੇਰ ਸਤਲੋਕ ਹੈ। ਕਹਿੰਦੇ ਨੇ ਕਿ ਇੱਕ ਪਦਮ ਪਲੰਗ ਸਤਲੋਕ ਦਾ ਘੇਰਾ ਹੈ। ਇਹ ਗਿਣਤੀ ਕਰ ਰਹੇ ਮਹਾਰਾਜ ਸਵਾਮੀ ਜੀ ਮਹਾਰਾਜ ਆਗਰੇ ਵਾਲੇ 176 ਸਫੇ ਤੇ ਸਾਰ ਵਚਨ ਦੇ ਅੰਦਰ। एक पद्म पलंग घेर सतलोक का है और पलंग की शुमार ਜੇ ਹੈ। ਇਹਦੀ ਗਿਣਤੀ ਕਰਦੇ ਆ, ਜੇ ਤਰਲੋਕੀ ਏਕ ਪਲੰਗ ਹੈ। ਕਹਿੰਦੇ ਨੇ ਕਿ ਇਹ ਤਰਲੋਕੀ ਇੱਕ ਪਲੰਗ ਹੈ, ਤਿੰਨੇ ਤਰਲੋਕੀ ਦਾ ਘੇਰਾ ਸਤਲੋਕ ਕੇ ਬਰਾਬਰ। ਕਹਿ ਰਹੇ ਨੇ, एक पद्म पलंग घेर सतलोक का है और पलंग की शुमार ਜੇ कर रहे हैं कि ਜੇ ਤਰਲੋਕੀ ਇੱਕ ਪਲੰਗ ਹੈ। ਇਹ ਲਿਖਾ ਹੋਊਗਾ, ਇਹ ਆਪ ਪੜ੍ਹ ਸਕਦੇ ਹੋ। ਇਹ ਲਿਖਾ ਹੋਇਆ 176 ਸਫੇ ਤੇ ਸਾਰ ਵਚਨ ਦੇ ਅੰਦਰ। ਲੇਕਿਨ ਇਹ ਮੇਰੇ ਪਾਸ ਕਬੀਰ ਮਨਸੂਰ ਹੈ। ਬੰਦੀ ਛੋੜ ਕਬੀਰ ਸਾਹਿਬ ਜੀ, ਬੰਦੀ ਛੋੜ ਦਾਦੂ ਦਿਆਲ ਜੀ, ਬੰਦੀ ਛੋੜ ਗੀਸਾ ਦਾਸ ਜੀ, ਬੰਦੀ ਛੋੜ ਮਲੂਕ ਦਾਸ ਜੀ, ਬੰਦੀ ਛੋੜ ਗਰੀਬ ਦਾਸ ਜੀ, ਬੰਦੀ ਛੋੜ ਕਬੀਰ ਸਾਹਿਬ ਜੀ, ਮਹਾਰਾਜ ਬਾਬਾ ਨਾਨਕ ਜੀ, ਸਾਰਿਆਂ ਦਾ ਇੱਕੋ ਹੀ ਉਪਦੇਸ਼ ਸੀ। ਤੋ ਇਹਦੇ ਇਹ ਕਬੀਰ ਮਨਸੂਰ ਦੇ ਅੰਦਰ, ਇਹ ਵੱਡਾ ਹੈ, ਦੋ ਨੇ। ਇਹ ਕਬੀਰ ਮਨਸੂਰ ਦੇ ਅੰਦਰ ਇਹ ਮੈਂਨੇ ਰੰਗ ਕਰ ਰੱਖਿਆ ਹੈ। ਇਹ ਦੇਖੋ, ਇਹ ਸਫਾ ਹੈ 642, 47। ਇਹ ਤੇ ਕੀ ਲਿਖਦੇ ਕਬੀਰ ਸਾਹਿਬ ਜੀ? ਫਿਰ 176 ਪੈਂਟ ਤੇ ਲਿਖਾ, ਇਹੀ ਸਾਰ ਵਚਨ ਦਾ ਸਫਾ ਲਿਖ ਰਹੇ ਨੇ, ਜੁਗਲਾਨੰਦ ਬਿਹਾਲੀ ਨੇ ਇਹਦਾ ਟ੍ਰਾਂਸਲੇਟ ਕੀਤਾ। ਫਿਰ 176 ਪੈਂਟ ਤੇ ਲਿਖਾ ਹੈ, एक पद्म पलंग सतलोक का घेरा है। एक पलंग की गिनती ऐसे करते हैं कि ये तीन लोक एक पलंग है। ਇਹ ਸਵਾਮੀ ਜੀ ਬਾਰੇ ਲਿਖਿਆ, ਇੱਧਰ ਲਿਖਿਆ ਗਾਂਧੀ। ਤੇ ਕਹਿੰਦੇ ਨੇ, ਇਹ ਤੇ ਸਵਾਮੀ ਜੀ ਨੇ ਕਿਹਾ ਇੱਕ ਪਲੰਗ, ये बनावट सरासर कबीर साहब जी के विरुद्ध है। कबीर साहब जी का कथन है कि ये तीनों लोक छह पलंग के फैलाव में हैं। ਹੁਣ ਦੱਸੋ, महाराज जी छह पलंग कह रहे हैं, सतलोक का घेरा, स्वामी जी महाराज जी एक पलंग कह रहे हैं। ये झूठ है कोरा कोरा। ये महाराज कबीर साहब ने लिखा कि छह पद्म पलंग त्रिलोकी के घेर के बराबर सतलोक है। ये स्वामी जी महाराज ने जो लिखा है, ये गलत लिखा है। हजरत को ये भी समझ नहीं आई, ਜੇ ਤੇ ਕਬੀਰ ਸਾਹਿਬ ਦੀ ਬਾਣੀ को पढ़ के बोलते तो ਸੱਚ ਹੁੰਦਾ, ਲੇਕਿਨ ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹ ਗਿਣਤੀ ਲਿਖੀ। ਕਬੀਰ ਮਨਸੂਰ ਦੇ ਮੁਤਾਬਕ छह पद्म पलंग त्रिलोकी के घेरे के बराबर सतलोक है। ਇਹ ਸਵਾਮੀ ਜੀ ਮਹਾਰਾਜ ਇਹ ਝੂਠ ਬੋਲ ਰਹੇ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਆਪ ਹੁਣ ਨਿਰਣਾ ਆਪਣੇ ਕਰਨਾ ਵੀ ਕਿਹੜੀ ਅਸੀਂ ਭਗਤੀ ਕਰਨੀ ਹੈ, ਕਿਹੜੀ ਨਹੀਂ ਕਰਨੀ। ਇਸ ਕਰਕੇ ਪਿਆਰੇ ਭਗਤਜਨੋ, ਆਪਨੇ ਭੁੱਲਣਾ ਨਹੀਂ। ਇਹ ਪੰਜਵੀਂ ਮੁਦਰਾ ਸ਼ਕਤੀ ਸੀ। ਹੁਣ ਕੁਛ ਆਪ ਦੇਖਣਾ ਚਾਹੁੰਦੇ ਹੋ ਜੇ ਕਾਲ ਪੁਰਸ਼ 49 ਕਰੋੜ ਯੋਜਨ ਪਤਾਲ ਤੋਂ ਲੈ ਕੇ ਆਕਾਸ਼ ਤੱਕ ਦਾ ਸਰੂਪ ਹੈ। ਇਹ ਦੇਖੋ, ਇਹ ਜੋ ਸਰੂਪ ਹੈ, ਇਹ ਕਾਲ ਪੁਰਸ਼ ਵਿਰਾਟ ਪੁਰਸ਼ ਦਾ ਹੈ। 49 ਕਰੋੜ ਇਸਕੀ ਕਾਇਆ ਹੈ। ਇੱਕ ਇਹ ਵੀ ਕਬੀਰ ਮਨਸੂਰ ਵਿੱਚ ਲੱਗਾ ਹੈ। ਫਿਰ ਮਹਾਰਾਜ ਨੇ ਬੰਦੀ ਛੋੜ ਨੇ ਇਹ ਜਿਹਦਾ ਤੁਸੀਂ ਆਪ ਜੋ ਕਰੋ, ਇਹ ਓਮ ਦੀ ਕੁੰਡਲੀ ਹੈ, ਆਹ ਸੱਪ ਦੀ ਫੋਟੋ ਹੈ ਨਾ, ਸੱਪ ਕੀ, ਇਹ ਕਮਲ ਦੇ ਹੇਠਾਂ ਸਾਰਾ ਅੰਮ੍ਰਿਤ ਪੀਂਦੀ ਹੈ। ਇਹ ਵੀ ਕਬੀਰ ਸਾਹਿਬ ਦਾ ਕਥਨ ਹੈ। ਇਸ ਤੋਂ ਅੱਗੇ ਮਹਾਰਾਜ ਜੀ ਕਹਿੰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੋਕ, ਤਰ੍ਹਾਂ ਤਰ੍ਹਾਂ ਦੇ ਦੇਸ਼ ਹਨ। ਆਹ ਦੇਖੋ, ਆਹ ਕਿਸ ਕਿਸਮ ਦੇ ਪੰਛੀ ਹਨ। ਆਹ ਦੇਖੋ, सांप का शरीर है, ਮਨੁੱਖ का शਰੀਰ लगा हुआ, मुंह लगा हुआ है। ऐसे ही ਡੰਗਰ का शरीर है, गाय का शरीर है, ਫਿਰ ਮਨੁੱਖ का ਸ਼ਰੀਰ। ਆ ਸਾਰੇ ਇਹ ਮਹਾਰਾਜ ਕਬੀਰ ਮਨਸੂਰ ਦੇ ਵਿੱਚ ਪਹਿਲੇ ਸਫੇ ਤੇ ਲਗਾ ਰੱਖੇ ਆ। ਆਹ ਦੇਖ ਲਓ ਤੁਸੀਂ, ਇਹ ਵੀ ਓਮ ਦੀ ਮਾਂ ਕੁੰਡਲੀ ਹੈ। ਇਹ ਦੇਖ ਲਓ, ਇਹ ਲੋ ਸਾਂਪ का ਚਿਹਰਾ ਹੈ। ਇਹ ਸਾਰੇ ਜਾਨਵਰ, ਇਹ ਮਨੁੱਖ ਕਿਤੇ ਨਾ ਕਿਤੇ ਜਗ੍ਹਾ ਤੇ ਇਸ ਸੰਸਾਰ ਵਿੱਚ ਰਹਿੰਦੇ ਹਨ। ਇਹ ਵੀ ਜੂਨੀ ਭੁਗਤ ਰਹੇ। ਇਸ ਤੋਂ ਅੱਗੇ ਮੈਂ ਥੋੜ੍ਹਾ ਜਿਹਾ ਆਪ ਜੀ ਦਾ ਭੁਲੇਖਾ ਕੱਢ ਦੂੰ ਕਿ ਤਾਂ ਕਿ ਇਸ ਤਰ੍ਹਾਂ ਦੇ ਲੋਕ ਵੀ ਹਨ। ਆ ਦੇਖੋ ਇਹਨਾਂ ਦੀ ਸ੍ਰਿਸ਼ਟੀ, ਐਦਾਂ ਦੇ ਲੋਕ ਵੀ ਦੁਨੀਆ ਵਿੱਚ ਹੈਗੇ। ਮੇਰੇ ਖਿਆਲ ਦਿਖਾਈ ਦਿੱਤਾ, ਮੈਂ ਸਾਹਮਣੇ ਆਪ ਕੇ ਕਰ ਦਿੰਦਾ। ਇਸ ਕੇ ਅੱਗੇ ਸਤਪੁਰਸ਼ ਹੈ, ਸਤਪੁਰਸ਼ ਮੈਂ ਸਰੂਪ ਨਾਲ ਲਗਾ ਰੱਖਿਆ। ਆਹ ਦੇਖੋ, ਮੇਰੀ ਇਹ ਭਾਵਨਾ ਸੀ ਕਿ ਸੰਗਤ ਦਾ ਪਰਦਾ ਖੁੱਲ੍ਹ ਜਾਏ। ਇਹ ਦੇਖੋ, ਇਹ ਨਿਰੰਜਨ ਹੈ, ਇਹ ਫੋਟੋ ਪੂਰੀ ਨਿਰੰਜਨ ਕੀ ਹੈ। ਆ ਦੇਖੋ, ਇਹਦੇ ਉੱਪਰ ਕਬੀਰ ਸਾਹਿਬ ਦਾ ਆਹ ਦੇਖੋ ਸਰੂਪ ਹੈ, ਇਹ ਸਤਪੁਰਸ਼ ਹੈ। ਇਸ ਤਰ੍ਹਾਂ ਕਬੀਰ ਸਾਹਿਬ ਜੀ ਬੰਦੀ ਛੋੜ ਕਾਲ ਨਿਰੰਜਨ ਦੇ ਸਿਰ ਤੇ ਪੈਰ ਰੱਖ ਕੇ ਬੈਠੇ, ਇਹਦੇ ਉੱਪਰ ਸਤਲੋਕ ਹੈ। ਇਹ ਸਾਰੀਆਂ ਗੱਲਾਂ ਜਦ ਤੱਕ ਤੁਸੀਂ ਕਬੀਰ ਮਨਸੂਰ ਨਹੀਂ ਪੜ੍ਹੋਗੇ, ਜਦ ਤੱਕ ਤੁਸੀਂ ਅਨੁਰਾਗ ਸਾਗਰ ਨਹੀਂ ਪੜ੍ਹੋਗੇ, ਜਦ ਤੱਕ ਤੁਸੀਂ ਮਹਾਰਾਜ ਜੀ ਕਬੀਰ ਸਾਗਰ 11 ਭਾਗ, ਕਬੀਰ ਮਨਸੂਰ ਬੜਾ ਨਹੀਂ ਪੜ੍ਹੋਗੇ, ਕਬੀਰ ਸ਼ਬਦ ਕੀ ਸਮਝ ਨਹੀਂ ਆਏਗੀ। ਇਸ ਕਰਕੇ ਇਹ ਸੀ ਪੰਜਵੀਂ ਮੁੰਦਰਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਕਬੀਰ ਸਾਹਿਬ ਦੇ ਪੰਜ ਸ਼ਬਦ, ਪੰਜ ਮੁੰਦਰਾਂ ਇਹਨਾਂ ਲੋਕਾਂ ਨੇ ਚੋਰੀ ਕਰਕੇ ਆਪਣਾ ਧੰਦਾ ਬਣਾ ਲਿਆ। ਮੇਰਾ ਵਿਰੋਧ ਨਹੀਂ ਹੈ। ਇਹ ਪੰਜ ਮੁਦਰਾ, ਇਹ ਤਾਂ ਸਾਫ਼ ਹੈ ਨਾ ਵੀ ਇਹ ਪੰਜ ਸ਼ਬਦ ਕਬੀਰ ਸਾਹਿਬ ਦੇ ਹਨ। ਜੇ ਕਬੀਰ ਸਾਹਿਬ ਦੇ ਇਹ ਸ਼ਬਦ ਆਪਾਂ ਦੇ ਰਹੇ ਹਾਂ, ਉਹ ਤੋਂ ਆਪਾਂ ਕਮਾਈ ਖਾ ਕੇ ਆਪਣੀਆਂ ਗੱਡੀਆਂ ਚਲਾ ਰਹੇ ਹਾਂ, ਬੱਚਿਆਂ ਦੀ ਪਾਲਣ ਪੋਸ਼ਣਾ ਕਰ ਰਹੇ ਹਾਂ, ਅਰਬਾਂ ਖਰਬਾਂ ਰੁਪਈਆ ਆਪਾਂ ਇਕੱਠਾ ਕਰਕੇ ਕਿਸੇ ਗਰੀਬ ਨੂੰ ਦਵਾਨੀ ਨਹੀਂ ਦਿੰਦੇ। ਹਿੰਦੁਸਤਾਨ ਭੁੱਖਾ ਮਰ ਰਿਹਾ ਹੈ, ਅਸੀਂ ਉੱਥੇ ਚੁਆਨੀ ਨਹੀਂ ਲਾ ਰਹੇ, ਗਰੀਬਾਂ ਦੀ ਸੇਵਾ ਨਹੀਂ ਕਰ ਰਹੇ, ਬਿਮਾਰ ਵਿਚਾਰੇ ਮਰ ਰਹੇ ਨੇ। ਫਿਰ ਕਮ ਸੇ ਕਮ ਆਪਣੇ ਡੇਰਿਆਂ ਦੇ ਅੰਦਰ, ਆਪਣੇ ਕੁਟੀਆਂ ਦੇ ਅੰਦਰ, ਆਪਣੇ ਆਸ਼ਰਮ ਦੇ ਅੰਦਰ ਇਹ ਪੰਜ ਮੁਦਰਾ ਵਾਲੇ ਮਹਾਰਾਜ ਕਬੀਰ ਸਾਹਿਬ ਬੰਦੀ ਛੋੜ ਦਾ ਸਰੂਪ ਲਾਣ, ਉਹਦੀ ਪੂਜਾ ਕਰਨ, ਉਹਦੇ ਅੱਗੇ ਜੋਤ ਜਗਾਣ। ਮਹਾਰਾਜ ਜੀ, ਅਸੀਂ ਤੁਹਾਡੇ ਸ਼ਬਦ ਚੋਰੀ ਕਰਕੇ ਅਸੀਂ ਲੋਕਾਂ ਨੂੰ ਦੇ ਰਹੇ ਹਾਂ, ਇਹ ਸਾਡੇ ਆਪਣੇ ਸ਼ਬਦ ਨਹੀਂ। ਇਹ ਕਹਿਣਾ ਕਿ ਇਹ ਬਾਬਾ ਨਾਨਕ ਜੀ ਦਾ ਨਾਮ ਹੈ, ਇਹ ਸਾਨੂੰ ਦਰਗਾਹ ਤੋਂ ਮਿਲਿਆ ਹੈ, ਨਹੀਂ, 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 ਸਭ ਝੂਠ ਹੈ। ਇਸ ਕਰਕੇ ਮੈਂ ਪੰਜਾਂ ਮੁਦਰਾ ਦਾ ਸਿਮਰਨ, ਪੰਜਾਂ ਮੁਦਰਾ ਦਾ ਸਾਰ ਸਮਝਾ ਦਿੱਤਾ।
ਆਸ ਹੈ ਕਬੀਰ ਪੰਥ, ਗੀਸਾਦਾਸ ਪੰਥ, ਸਵਾਮੀ ਮਲੂਕਦਾਸ ਜੀ ਪੰਥ, ਸਵਾਮੀ ਦਾਦੂ ਲਾਲ ਜੀ ਪੰਥ, ਬਾਬਾ ਗਰੀਬਦਾਸ ਜੀ ਪੰਥ, ਬਾਬਾ ਨਿਰਮਲਾ ਪੰਥ, ਬਾਬਾ ਰਵਿਦਾਸ ਪੰਥ, ਇਹ ਸਾਰੇ ਇਸ ਗੱਲ ਨੂੰ ਸਮਝਣਗੇ ਕਿ ਓਮ ਸੋਮ ਇਹ ਦੋ ਸ਼ਬਦਾਂ ਦਾ ਸਤਨਾਮ ਹੈ। 35 ਅੱਖਰੀ ਵਿੱਚ ਮੈਂ ਕਈ ਵਾਰ ਜ਼ਿਕਰ ਕੀਤਾ, ਵਾਸਦੇਵ ਅਵਨ ਕੋ ਨਾਨਕ ਓਮ ਸਮ ਆਤਮ ਦੋ। ਦੋਨਾਂ ਸ਼ਬਦਾਂ ਨੂੰ ਮਿਲਾ ਕੇ ਇਹ ਬਣਦਾ ਹੈ ਸਤਨਾਮ। ਸੋ ਸੋਮ ਨੀਚੇ ਕੋ, ਓਮ ਬਾਹਰ ਕੋ। ਅੱਗੇ ਆ ਗਿਆ ਸਾਰ ਨਾਮ। ਸੋਮ, ਸੋ ਨੀਚੇ ਕੋ, ਹਾ ਬਾਹਰ ਕੋ। ਇਹ ਸਾਰ ਚ ਵਾ ਸੋਮ ਹੂੰ। ਕਈ ਲੋਕ ਮੈਨੂੰ ਫੋਨ ਕਰਦੇ ਆ ਵੀ ਅਸੀਂ ਤੁਹਾਨੂੰ ਮਿਲਣ ਆਣਾ ਜੀ, ਸਦਕੇ ਆਓ, ਪਰ ਮੇਰੀ ਕੋਈ ਕੁਟੀਆ ਨਹੀਂ, ਮੇਰਾ ਕੋਈ ਮੰਦਰ ਨਹੀਂ, ਮੇਰੀ ਕੋਈ ਮਸਜਿਦ ਨਹੀਂ, ਨਾ ਮੈਨੂੰ ਲੋੜ ਆ। ना मंदिर में, ना मस्जिद में, ना काशी कैलाश में, ना जोग में, ना तप में, ना जोग संन्यास में, ना मैं पवन गुफा में रहता, ना मैं मुकुट कैलाश में। खोजी होवो तुरत मिल जाऊं एक पल की तलाश में। कहे कबीर सुनो भाई साधो, मैं तो सदा विश्वास में। ਦੋ ਨਾਮ ਨੇ, ਓਮ ਸੋਮ, ਇਹ ਪਰਮਾਤਮਾ ਹੈ। ਬਹੁਤ ਵਾਰੀ ਬੋਲਿਆ, ਸੋਮ ਨੀਚੇ ਕੋ, ਓਮ ਨਾਮ ਕੋ ਤੁਮ ਜਹਾਂ ਧਿਆਨ ਕਰੋ, ਸਵਾਸ ਤੇ ਜਾਓ। ਸਵਾਸਾਂ ਮਧੇ ਭੇਤ ਹਮਾਰਾ, ਜੋ ਖੋਜੇ ਸੋ ਉਤਰੇ ਪਾਰ। ਸਵਾਸ ਤੇ ਚੱਲ ਜਾਓ, ਸੋਮ ਓਮ, ਸੋਮ ਓਮ, ਇਹ ਹੈ ਸਤਨਾਮ ਵਾਹਿਗੁਰੂ। ਅੱਗੇ ਆ ਗਿਆ ਸੋਮ, ਇਹ ਸਾਰ ਨਾਮ ਹੈ। ਸੋ ਨੀਚੇ ਕੋ, ਇਹਦੇ ਦੋ ਹਿੱਸੇ ਕਰ ਦੋ, ਸੋ ਹਾਂ, ਸੋ ਹਾਂ, ਸੋ ਹਾਂ। ਕਬੀਰ ਸਾਹਿਬ ਨੇ, ਰਵਿਦਾਸ ਜੀ ਮਹਾਰਾਜ ਨੇ, ਗਰੀਬਦਾਸ ਮਹਾਰਾਜ ਨੇ ਸੋਹਮ ਸੋਹਮ ਧੁਨ ਲਗੇ ਦਰਦ ਦਿਲ ਮਾਹੇ, ਸਤਿਗੁਰ ਪਰਦਾ ਖੋਲਹੀ ਪਰਾ ਲੋਕ ਲੈ ਜਾਏ। ਇਹ ਮਹਾਰਾਜ ਗਰੀਬਦਾਸ ਨੇ ਵੀ ਜ਼ਿਕਰ ਕੀਤਾ। ਆਸ ਹੈ ਕਿ ਕਬੀਰ ਪੰਥ, ਗਰੀਬਦਾਸ ਪੰਥ, ਗੀਸਾਦਾਸ ਪੰਥ, ਜਿਤਨੇ ਵੀ ਪੰਥ ਨੇ, ਇਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਸ਼ੇ ਨਹੀਂ ਵਰਤਣੇ, ਸ਼ਰਾਬ, ਮਾਸ, ਆਂਡੇ, ਬੀੜੀ, ਸਿਗਰਟ, ਤਮਾਕੂ, ਜੂਆ, ਤਾਸ਼, ਠੱਗੀ, ਚੋਰੀ, ਜਾਰੀ ਨਹੀਂ ਕਰਨੀ, ਨਹੀਂ ਕਿਸੇ ਦੀ ਨਿੰਦਿਆ ਕਰਕੇ, ਨਹੀਂ ਚੁਗਲੀਆਂ ਕਰਕੇ ਕਿਸੇ ਦਾ ਘਰ ਪਾੜਨਾ, ਨਾ ਕਿਸੇ ਬੱਚੇ ਨੂੰ ਅਮਲ ਲਾਉਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਗਾਣ ਵਾਲੇ ਵੀਰ ਨੇ, ਮੈਂ ਉਹਨਾਂ ਦਾ ਨਾਂ ਕੀ ਲਊਂ, ਜਿਤਨੇ ਵੀ ਸੰਤ ਨੇ, ਕਥਾਕਾਰ ਨੇ, ਮਹਾਪੁਰਖ ਨੇ, ਗਿਆਨੀ ਨੇ, ਕੀਰਤਨੀਏ ਜਥੇ ਨੇ, ਢਾਡੀ ਜਥੇ ਨੇ, ਇਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਚਲਾਓ। ਔਰ ਮਾਤਾ ਪਿਤਾ ਦਾ ਅੱਜ ਸਤਿਕਾਰ ਨਹੀਂ, ਬੱਚੇ ਜਾਇਦਾਦ ਤੋਂ ਮੰਗਦੇ ਹੈ, ਲੇਕਿਨ ਪਾਣੀ ਦੇਣ ਵਾਸਤੇ ਤਿਆਰ ਨਹੀਂ। ਇਹ ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਆਪੋ ਆਪਣੇ ਪ੍ਰਸੰਗ ਸ਼ੁਰੂ ਕਰਨ ਤੋਂ ਪਹਿਲਾਂ ਇਹ ਜ਼ਰੂਰ ਕਰੋ, ਗੁਰਦੁਆਰਿਆਂ ਦੇ ਅੰਦਰ, ਮੰਦਰਾਂ, ਮਸੀਤਾਂ ਦੇ ਅੰਦਰ, ਜਿੱਥੇ ਜਿੱਥੇ ਵੀ ਅਖਾੜੇ ਲੱਗਦੇ ਨੇ ਗਾਣ ਵਾਲਿਆਂ ਦੇ, ਨਕੋਦਰ ਲੱਗਦਾ ਹੈ, ਮੰਡਾਲੀ ਲੱਗਦਾ ਹੈ, ਇੱਥੇ ਜਿੰਨੇ ਵੀ ਗਾਣ ਵਾਲੇ ਹਨ, ਜਿੱਦਾਂ ਗੁਰਦਾਸ ਮਾਨ ਜੀ, ਫਿਰੋਜ਼ਗੰਜ ਵਿੱਚ ਬੜੇ ਨਾਮ ਨੇ, ਇਹਨਾਂ ਨੇ ਬਹੁਤ ਸੋਹਣੇ ਮਾਤਾ ਪਿਤਾ ਦੇ ਗੀਤ ਗਾਏ ਨੇ, ਧੰਨਵਾਦ ਇਹਨਾਂ ਦਾ। ਬਾਕੀ ਜੱਥੇ ਵੀ ਬਹੁਤ ਵਧੀਆ, ਕੀਰਤਨੀ ਜੱਥੇ ਬਹੁਤ ਵਧੀਆ ਮਾਤਾ ਪਿਤਾ ਦੇ ਗੀਤ ਗਾਉਂਦੇ, ਉਹਨਾਂ ਦਾ ਵੀ ਧੰਨਵਾਦ। ਜਿਹਦੇ ਵੀ ਸੰਗਤ ਮੇਰੇ ਨਾਲ ਜੁੜੀ ਹੋਈ ਹੈ, ਸੰਤ ਕੁਲਵੰਤ ਸਿੰਘ ਜੀ, ਅਜੀਤ ਸਿੰਘ ਜੀ, ਮਹਾਰਾਜ ਜੀ ਕਲੇਰਾਂ ਵਾਲੇ, ਨਾਨਕਸਰ ਵਾਲੇ ਜੀ, ਮਹਾਰਾਜ ਜੀ ਬੱਧਨੀ ਵਾਲੇ ਜੀ, ਲੋਪੋਕੇ ਵਾਲੇ ਜੀ, ਮਹਾਰਾਜ ਸ਼ਾਮ 84 ਵਾਲੇ ਜੀ, ਮਹਾਰਾਜ ਰਾੜੇ ਵਾਲੇ ਜੀ, ਤਮਾਮ ਸੰਤ ਜੁੜੇ ਹੋਏ, ਉਹਨਾਂ ਦਾ ਧੰਨਵਾਦ, ਧੰਨਵਾਦ। ਅਗਰ ਸਤਸੰਗ ਕਰਦੇ ਕੋਈ ਗਲਤੀ ਹੋ ਜਾਏ, ਆਪਣੀ ਮਾਫ ਕਰਨਾ। ਸਭ ਸੰਗਤਾਂ ਨੂੰ ਹੇ ਪਰਮਾਤਮਾ ਬੰਦੀ ਛੋੜ ਆਧੀਆਂ ਵਿਆਧੀਆਂ, ਦੁੱਖਾਂ, ਕਲੇਸ਼ਾਂ, ਰੋਗਾਂ, ਭੋਗਾਂ, ਸੋਗਾਂ ਤੋਂ ਬਚਾ ਕੇ ਰੱਖਣਾ। ਇਤਨੇ ਸ਼ਬਦ ਨਾਲ ਮੈਂ ਸੰਗਤ ਤੋਂ ਇਜਾਜ਼ਤ ਚਾਹਾਂਗਾ। Sat Sahib, Sat Sahib, Sat Sahib.